ਬੋਤਾ ਗਰਜਾ ਸਿੰਘ ਜੀ ਬੈਠ ਕਰਨ ਵਿਚਾਰ, ਚੱਲ ਸ਼ਹੀਦੀ ਪਾਜੀਏ ਯਾਦ ਕਰੇ ਸੰਸਾਰ।
ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਨ ਪੈ ਗਿਆ ਬਾਰੂਦ ਉੱਤੇ ਅੱਗ ਜੀ। ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਨ ਪੈ ਗਿਆ ਬਾਰੂਦ ਉੱਤੇ ਅੱਗ ਜੀ। ਤਾਨੇ ਮਾਰੂਗਾ ਸਾਨੂੰ ਸਾਰਾ ਜੱਗ ਜੀ, ਮਾਰੂਗਾ ਸਾਨੂੰ ਸਾਰਾ ਜੱਗ ਜੀ। ਇਹ ਗੱਲ ਨੂੰ ਵਿਆਹ ਚੱਲੀਏ। ਗਰਜਾ ਸਿੰਘਾਂ ਜੇ, ਸਿੰਘਾਂ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਬੋਤਾ ਸਿੰਘ ਗੱਲ ਤੇਰੀ ਭਾਈ ਠੀਕ ਹੈ, ਮੌਤ ਅਰਸ਼ਾਂ ਚ ਸਾਨੂੰ ਰਹੀ ਉਡੀਕ ਹੈ। ਬੋਤਾ ਸਿੰਘ ਗੱਲ ਤੇਰੀ ਭਾਈ ਠੀਕ ਹੈ, ਮੌਤ ਅਰਸ਼ਾਂ ਚ ਸਾਨੂੰ ਰਹੀ ਉਡੀਕ ਹੈ। ਸਮਾਂ ਆਣ ਪੁੱਜਾ ਅਸਾਂ ਨਜ਼ਦੀਕ ਏ, ਉਹ ਗਾਲ ਸੇ ਮੈਦਾਨੇ ਬੁੱਕਣੇ। ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਨ ਪੈ ਗਿਆ ਬਾਰੂਦ ਉੱਤੇ ਅੱਗ ਜੀ। ਤਾਨੇ ਮਾਰੂਗਾ ਸਾਨੂੰ ਸਾਰਾ ਜੱਗ ਜੀ, ਮਾਰੂਗਾ ਸਾਨੂੰ ਸਾਰਾ ਜੱਗ ਜੀ। ਇਹ ਗੱਲ ਨੂੰ ਵਿਆਹ ਚੱਲੀਏ। ਗਰਜਾ ਸਿੰਘਾਂ ਜੇ, ਸਿੰਘਾਂ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਬੋਤਾ ਸਿੰਘ ਗੱਲ ਤੇਰੀ ਭਾਈ ਠੀਕ ਹੈ, ਮੌਤ ਅਰਸ਼ਾਂ ਚ ਸਾਨੂੰ ਰਹੀ ਉਡੀਕ ਹੈ। ਬੋਤਾ ਸਿੰਘ ਗੱਲ ਤੇਰੀ ਭਾਈ ਠੀਕ ਹੈ, ਮੌਤ ਅਰਸ਼ਾਂ ਚ ਸਾਨੂੰ ਰਹੀ ਉਡੀਕ ਹੈ। ਸਮਾਂ ਆਣ ਪੁੱਜਾ ਅਸਾਂ ਨਜ਼ਦੀਕ ਏ, ਉਹ ਗਾਲ ਸੇ ਮੈਦਾਨੇ ਬੁੱਕਣੇ। ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਉਹ ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਈ ਸੀ। ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਈ ਸੀ। ਛੇਵੇਂ ਪਾਤਸ਼ਾਹ ਨੇ ਤੇਗ ਖੜਕਾਈ ਸੀ, ਪਾਤਸ਼ਾਹ ਨੇ ਤੇਗ ਖੜਕਾਈ ਸੀ। ਉਹ ਗੱਲ ਨਾ ਭੁਲਾ ਚੱਲੀਏ। ਗਰਜਾ ਸਿੰਘਾਂ ਜੇ, ਸਿੰਘਾਂ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਬਾਜਾਂ ਵਾਲੇ ਨੇ ਬਨਸ ਸਾਰਾ ਵਾਰਿਆ, ਜਦੋਂ ਨਿੱਕਿਆਂ ਨੂੰ ਨੀਹਾਂ ਚ ਖਲਾਰਿਆ। ਬਾਜਾਂ ਵਾਲੇ ਨੇ ਬਨਸ ਸਾਰਾ ਵਾਰਿਆ, ਜਦੋਂ ਨਿੱਕਿਆਂ ਨੂੰ ਨੀਹਾਂ ਚ ਖਲਾਰਿਆ। ਉਹਨਾਂ ਜ਼ਾਲਮਾਂ ਨੂੰ ਇਸ ਤਰ੍ਹਾਂ ਵਗਾਰਿਆ, ਉਹ ਸਿੰਘ ਨਾ ਚੁਕਾਇਆ ਚੁੱਕਣੇ। ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਉਹ ਝੰਡੇ ਕੇਸਰੀ ਸੜਕ ਉੱਤੇ ਗੱਡੀਏ, ਸਿੱਖ ਰਾਜ ਦਾ ਜੈਕਾਰਾ ਉੱਚ ਛੱਡੀਏ ਛੱਡੀਏ। ਝੰਡੇ ਕੇਸਰੀ ਸੜਕ ਉੱਤੇ ਗੱਡੀਏ, ਸਿੱਖ ਰਾਜ ਦਾ ਜੈਕਾਰਾ ਉੱਚ ਛੱਡੀਏ। ਜਿਹੜਾ ਅੜੀ ਕਰੇ ਉਹਨੂੰ ਫੜ ਵੱਢੀਏ, ਅੜੀ ਕਰੇ ਉਹਨੂੰ ਫੜ ਵੱਢੀਏ ਤੇ ਟੈਕਸ ਗਰਾ ਚੱਲੀਏ। ਕਰਦਾ ਸਿੰਘਾਂ ਜੇ, ਸਿੰਘਾਂ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਨੂਰਦੀਨ ਦੀ ਸਰਾਂ ਨੂੰ ਆਪਾਂ ਚੱਲੀਏ ਚੱਲੀਏ, ਨੂਰਦੀਨ ਦੀ ਸਰਾਂ ਨੂੰ ਆਪਾਂ ਚੱਲੀਏ। ਆਉਂਦੇ ਜਾਂਦੇ ਰਾਹੀਆਂ ਨੂੰ ਉੱਥੇ ਠੱਲੀਏ, ਸੂਬੇ ਖਾਨ ਨੂੰ ਸੁਨੇਹਾ ਲਾਹੌਰ ਘੱਲੀਏ। ਉਹ ਸਿੰਘ ਨਾ ਨਿਸ਼ਾਨੋਂ ਉੱਕਣੇ। ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਉਹ ਟੰਬੇ ਵੱਢ ਲਏ ਜੰਡਾਂ ਦੇ ਨਾਲੋਂ ਚੰਗੇ ਜੀ, ਵੀਰ ਰਸ ਚ ਤੁਰੇ ਨੇ ਦੋਵੇਂ ਰੰਗੇ ਜੀ ਰੰਗੇ ਜੀ। ਟੰਬੇ ਵੱਢ ਲਏ ਵੱਢ ਲਏ, ਟੰਬੇ ਵੱਢ ਲਏ ਜੰਡਾਂ ਦੇ ਨਾਲੋਂ ਚੰਗੇ ਜੀ, ਵੀਰ ਰਸ ਚ ਤੁਰੇ ਨੇ ਦੋਵੇਂ ਰੰਗੇ ਜੀ। ਵੇਖ ਸ਼ਮਾਂ ਤਾਈਂ ਹੱਸਦੇ ਪਤੰਗੇ ਜੀ, ਸ਼ਮਾਂ ਤਾਈਂ ਹੱਸਦੇ ਪਤੰਗੇ ਜੀ, ਕਿ ਜ਼ਿੰਦਗੀ ਕਮਾ ਚੱਲੀਏ। ਕਰਦਾ ਸਿੰਘਾਂ ਜੇ, ਸਿੰਘਾਂ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਜੋਸ਼ ਆ ਗਿਆ ਏ ਸੂਰਮੇ ਨਿਹੰਗਾਂ ਨੂੰ, ਸ਼ਮਾ ਵੇਖ ਖੁਸ਼ੀ ਚੜ ਗਈ ਪਤੰਗਾਂ ਨੂੰ। ਜੋਸ਼ ਆ ਗਿਆ ਏ ਸੂਰਮੇ ਨਿਹੰਗਾਂ ਨੂੰ, ਸ਼ਮਾ ਵੇਖ ਖੁਸ਼ੀ ਚੜ ਗਈ ਪਤੰਗਾਂ ਨੂੰ। ਲਿਖੂ ਕਵੀ ਜਰਨੈਲ ਪਰ ਸੰਗਾਂ ਨੂੰ, ਜਿੰਨਾ ਇਤਿਹਾਸ ਪੁੱਛਣੇ। ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।